ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਗਰ ਕਣਕ ਖੜੀ ਆ ਤੇ ਉਹ ਕਣਕ ਆ ਜਿਹਨੇ ਆਉਂਦੇ ਦਿਨਾਂ, ਜਿਵੇਂ ਸਰਤਾਜ ਨੇ ਕਿਹਾ, ਕਣਕ ਦਾ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ ਤੇ ਇਹ ਸੁਨਹਿਰੀ ਹੋ ਜਾਣਾ ਤੇ ਸਾਰੇ ਪੰਜਾਬ ਦੇ ਵਿੱਚ ਬੜੀ ਸੋਹਣੀ ਲੱਗਣੀ ਹੈ ਇਹ ਕਣਕ। ਤੇ ਇਹ ਉਹ ਕਣਕ ਆ, ਜਦੋਂ ਹਿੰਦੁਸਤਾਨ ਭੁੱਖਾ ਮਰਦਾ ਸੀਗਾ ਉੱਨੀ ਸੌ ਸੱਠ ਦੇ ਵਿੱਚ ਤੇ ਅਮਰੀਕਾ ਮੂਹਰੇ ਗੋਡਨੀਆਂ ਹੋਏ ਵੇ ਸੀ ਤੇ ਅਮਰੀਕਾ ਤੋਂ ਪੀ ਐਲ ਚਾਰ ਸੌ ਅੱਸੀ ਸਮਝੌਤੇ ਤਹਿਤ ਕਣਕ ਮਿਲਦੀ ਸੀ, ਜਿਹੜੀ ਕੁਆਲਿਟੀ ਵੀ ਮਾੜੀ ਹੁੰਦੀ ਸੀ ਤੇ ਉਹਦਾ ਦਬਾਅ ਵੀ ਰਹਿੰਦਾ ਸੀ ਹਿੰਦੁਸਤਾਨ ਤੇ ਵੀ ਕੱਲ੍ਹ ਨੂੰ ਜੇ ਉਹਨੇ ਕਣਕ ਰੋਕਤੀ ਤਾਂ ਭੁੱਖਮਰੀ ਵਾਜੂ। ਤੇ ਇਹ ਕਣਕ ਉਹ ਆ ਜਿਹੜਾ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਪੰਜਾਬ ਦੇ ਜ਼ਿਮੀਂਦਾਰਾਂ ਨੇ ਪੈਦਾ ਕਰਕੇ ਹਿੰਦੁਸਤਾਨ ਦਾ ਢਿੱਡ ਭਰਿਆ ਤੇ ਹੁਣ ਤੱਕ ਹਿੰਦੁਸਤਾਨ ਦਾ ਡੇਢ ਸੌ ਕਰੋੜ ਤੱਕ ਹੋਣ ਦੇ ਬਾਵਜੂਦ ਢਿੱਡ ਭਰ ਰਹੇ ਆ। ਤੇ ਹੋ ਕੀ ਰਿਹਾ? ਕਦੇ ਇਹਦੇ ਬਾਬਤ ਨੈਸ਼ਨਲ ਮੀਡੀਆ ਨੇ ਇੱਕ ਵੀ ਪੋਜ਼ਿਟਿਵ ਖਬਰ ਨਹੀਂ ਚਲਾਈ ਵੀ ਇਹ ਕਿਵੇਂ ਪੈਦਾ ਹੋ ਰਹੀ ਆ। ਕਦੇ ਇਹ ਨਹੀਂ ਵੇਖਿਆ ਵੀ ਇਹ ਜ਼ਿਮੀਂਦਾਰ ਜਿਹੜਾ ਪੈਦਾ ਕਰ ਰਿਹਾ, ਉਹ ਤੇ ਕਿੰਨਾ ਖਰਚਾ ਪੈ ਰਿਹਾ, ਕਿੰਨਾ ਸਟ੍ਰੈਸ ਪੈ ਰਿਹਾ ਪੰਜਾਬ ਤੇ, ਉਹਨੂੰ ਕੀ ਕਰਨਾ ਚਾਹੀਦਾ ਵੀ ਕਿਵੇਂ ਉਹ ਉਹ ਜਿਹੜਾ ਦਬਾਅ ਪਿਆ ਇੰਨੇ ਸਾਲਾਂ ਦਾ ਪੰਜਾਬ ਤੇ, ਉਹਦਾ ਹੱਲ ਕੀ ਦੇਣੇ ਚਾਹੀਦੇ ਆ। ਉਲਟਾ ਜਦੋਂ ਵੀ ਚੱਲਦਾ ਵੀ ਪੰਜਾਬ ਦੀ ਕਣਕ 'ਚ ਪੈਸਟੀਸਾਈਡ ਜ਼ਿਆਦੇ ਆ, ਪੰਜਾਬ ਦੀ ਕਣਕ ਐ ਮਾੜੀ, ਪੰਜਾਬ ਦੇ ਚੌਲ ਐ ਮਾੜੇ, ਤੇ ਨਾਲ ਹੀ ਆਪਣੇ ਲੋਕ ਲੱਗ ਪੈਂਦੇ ਨਾਲ ਹੀ ਆਪਣੇ, ਕਿਉਂਕਿ ਮੈਨੂੰ ਲੱਗਦਾ ਨਾ ਲਾਈ ਲੱਗ ਬਾਹਲੇ ਆਪਣੇ ਤਾਂ। ਹੁਣ ਪਿੱਛੇ ਜੇ ਖਬਰਾਂ ਆ ਰਹੀਆਂ ਵੀ ਜਿਹੜਾ ਮਹਾਰਾਸ਼ਟਰ ਦੇ ਇੱਕ ਜ਼ਿਲ੍ਹੇ ਦੇ ਪੱਚੀ ਪਿੰਡਾਂ ਦੇ ਸਿਰ ਗੰਜੇ ਹੋ ਗਿਆ ਕਿਉਂਕਿ ਕਣਕ ਦੇ ਵਿੱਚ ਸਲੇਨੀਅਮ ਆ। ਹੁਣ ਆਪਾਂ ਸਲੇਨੀਅਮ ਤੇ ਗੱਲ ਕਰਦੇ ਆਂ ਵੀ ਸਲੇਨੀਅਮ ਹੈ ਕੀ ਆ, ਕੀ ਸਲੇਨੀਅਮ ਬਹੁਤ ਤਕੜੀ ਜ਼ਹਿਰ ਆ? ਅਸਲ ਕੀ ਆ, ਸਲੇਨੀਅਮ ਇੱਕ ਮਾਈਕਰੋ ਨਿਊਟ੍ਰੀਐਂਟ ਆ ਜਿਹੜਾ ਫਸਲ ਨੂੰ ਵੀ ਚਾਹੀਦਾ, ਤਾਂ ਹੀ ਉਹਦੀ ਫੋਟੋਸਿੰਥੇਸਿਸ ਹੁੰਦੀ ਆ, ਤੇ ਬੰਦੇ ਨੂੰ ਵੀ ਚਾਹੀਦਾ। ਤੁਸੀਂ ਸਰਚ ਮਾਰੋ, ਮੈਂ ਵੀ ਤੁਹਾਨੂੰ ਆ ਦੱਸ ਦਿੰਦਾ, ਕਿਉਂਕਿ ਸਲੇਨੀਅਮ ਡੈਫੀਸ਼ੀਐਂਸੀ ਦੇ ਤੁਸੀਂ ਸਿੰਡਰੋਮ ਕਹਿ ਕੇ ਸਰਚ ਮਾਰੋ, ਤੁਹਾਨੂੰ ਪਤਾ ਲੱਗੂਗਾ ਵੀ ਬਿਮਾਰੀਆਂ ਕਿਹੜੀਆਂ ਇਹਦੇ ਨਾਲ ਆਉਂਦੀਆਂ। ਇੱਕ ਕੇਸ਼ਨ ਡਿਜ਼ੀਜ਼ ਵੱਜਦੀ ਆ, ਉਹ ਆਉਂਦੀ ਆ, ਬੈਕ ਡਿਜ਼ੀਜ਼ ਆਉਂਦੀ ਆ, ਥਾਇਰਾਇਡ ਡਿਸਫੰਕਸ਼ਨ ਆਉਂਦੇ ਆ। ਤੇ ਇਹਦੇ ਮੈਂ ਡੈਫੀਸ਼ੀਐਂਸੀ ਦੀ ਗੱਲ ਕਰਦਾ, ਡੈਫੀਸ਼ੀਐਂਸੀ ਕਰਕੇ ਫਟੀਗ, ਮਸਲ ਵੀਕਨੈਸ ਤੇ ਹੇਅਰ ਲਾਸ ਤੇ ਇਨਫਰਟੀਲਿਟੀ, ਬੱਚੇ ਨਾ ਪੈਦਾ ਕਰਨ ਦੀ। ਤੇ ਇਹਦੀਆਂ ਖਾਸੀਅਤਾਂ ਕੀ ਆ? ਇਹ ਇੱਕ ਐਂਟੀਆਕਸੀਡੈਂਟ ਆ ਜਿਹੜਾ ਅੱਜਕੱਲ ਬੜਾ ਮਸ਼ਹੂਰ ਆ ਵੀ ਫਲਾਨੀ ਚੀਜ਼ ਖਾਓ, ਐਂਟੀਆਕਸੀਡੈਂਟ ਚਾਹੀਦੇ ਆ। ਜਿਹੜਾ ਤੁਹਾਡਾ ਮੈਂ ਥਾਇਰਾਇਡ ਆਪਾਂ ਨੇ ਗਲਦਾ ਹੋ ਜਾਂਦਾ ਥਾਇਰਾਇਡ, ਉਹ ਉਹ ਸਲੇਨੀਅਮ ਜੇ ਘਟ ਜੇ ਉਹਦੇ ਕਰਕੇ ਹੋ ਜਾਂਦਾ। ਇਮਿਊਨ ਸਿਸਟਮ ਨੂੰ ਇਹ ਬੂਸਟ ਕਰਦਾ ਸਲੇਨੀਅਮ।
ਤੇ ਇਹਦੀ ਹੁਣ ਆ ਜਾਂਦੀ ਹੈ ਵੀ ਇਹ ਆਉਣਾ ਕਿੱਥੋਂ ਆ ਸਲੇਨੀਅਮ। ਤਾਂ ਸਲੇਨੀਅਮ ਦਾ ਜਿਹੜਾ ਬਹੁਤ ਚੰਗਾ ਸੋਰਸ ਆ, ਉਹ ਕਣਕ ਆ। ਕਣਕ ਦੇ ਵਿੱਚੋਂ ਜਿਹੜਾ ਸਲੇਨੀਅਮ ਆ, ਉਹ ਸਰੀਰ ਨੂੰ ਮਿਲਦਾ। ਇਹ ਉਹਦਾ ਪੋਜ਼ਿਟਿਵ ਇਫੈਕਟ ਆ, ਜਿਹੜਾ ਹੇਅਰ ਲਾਸ ਤੱਕ ਉਹ ਰੋਕਦਾ। ਹੁਣ ਉੱਥੇ ਉਹ ਕਾਰਨ ਕੀ ਬਣਿਆ ਕਿ ਜੀ ਪੰਜਾਬ ਤੋਂ ਕਣਕ ਆਈ, ਪੰਜਾਬ 'ਚ ਕਣਕ ਦੇ ਵਿੱਚ ਪਰਮਿਸਿਬਲ ਲੈਵਲ ਤੋਂ ਉੱਤੇ, ਮਤਲਬ ਜਿੰਨਾ ਚਾਹੀਦਾ ਉਦੋਂ ਜ਼ਿਆਦਾ ਸਲੇਨੀਅਮ ਆ। ਜ਼ਿਆਦਾ ਸਲੇਨੀਅਮ ਦੇ ਨੁਕਸਾਨ ਹੈਗੇ ਆ। ਹੁਣ ਪਹਿਲੀ ਗੱਲ ਤਾਂ ਵੀ ਉਹ ਵੀ ਸਾਰਾ ਹਿੰਦੁਸਤਾਨ 'ਚ ਕਣਕ ਜਾ ਰਹੀ ਆ ਪੰਜਾਬ ਦੀ, ਉਹ ਵੀਹ ਪੱਚੀ ਪਿੰਡਾਂ ਦੇ ਜਿਹੜਾ ਡਿਸਟ੍ਰੀਬਿਊਸ਼ਨ ਸੈਂਟਰ ਤੇ ਕਣਕ ਮਾੜੀ ਚਲੀ ਗਈ, ਉਹ ਕੀ ਉਹਦਾ ਸੋਰਸ ਪੰਜਾਬ ਆ? ਇਹ ਕਿਸੇ ਨੇ ਨਹੀਂ ਸੋਚਿਆ ਵੀ ਉਹ ਸੋਰਸ ਕਿੱਥੋਂ ਆਇਆ, ਉਹ ਕਣਕ ਕਿਹੜੇ ਜ਼ਿਲ੍ਹਿਆਂ 'ਚੋਂ ਆਈ ਆ, ਕਿੱਥੋਂ ਗਈ ਆ। ਹਰਿਆਣੇ 'ਚੋਂ ਵੀ ਕਣਕ ਜਾਂਦੀ ਆ, ਹੋਰ ਥਾਂ ਵੀ ਜਾਂਦੀ ਆ। ਜਾਂ ਇਹ ਉਹ ਉਹਦਾ ਕਾਰਨ ਕਣਕ ਤੇ ਮੜਤਾ ਤੇ ਪੰਜਾਬ ਨੂੰ ਬਦਨਾਮ ਕਰਤੇ ਸ਼ੁਰੂ ਕਰਤਾ। ਕਣਕ ਇਹਨਾਂ ਨੂੰ ਮਿਲਦੀ ਨਹੀਂ ਪਈ, ਤਿੰਨ ਹਜ਼ਾਰ ਨੂੰ ਕੁਆਂਟਲ ਹੋਈ ਪਈ। ਇਹੋ ਜਿਹੀਆਂ ਖਬਰਾਂ ਵੈਸੇ ਤੁਹਾਨੂੰ ਮੈਂ ਯਾਦ ਦਵਾ ਦਿਆਂ, ਜਦੋਂ ਕੋਈ ਫਸਲ ਮਹਿੰਗੀ ਹੋ ਜਾਂਦੀ ਹੈ ਨਾ, ਇੱਕ ਵਾਰੀ ਕੱਦੂ ਦੇ ਉੱਤੇ ਸੱਪ ਜੇ ਆ ਗਏ ਸੀ ਪੱਤਿਆਂ ਤੇ, ਉਦੋਂ ਛੱਡੀਆਂ ਜਾਂਦੀਆਂ। ਜਾਂ ਪਿੱਛੇ ਆਲੂ ਮਹਿੰਗਾ ਹੋਇਆ ਤੇ ਉਦੋਂ ਇੱਕ ਚਲਾ ਦਿੱਤੀ ਗਈ ਵੀ ਆਲੂ ਦਾ ਵੇਖੋ ਜੀ, ਇਹਨੂੰ ਕੈਮੀਕਲਾਂ ਵਿੱਚ ਧੋ ਕੇ ਲਿਆਉਂਦੇ ਆ, ਜਦ ਕਿ ਉਹ ਕੱਚਾ ਆਲੂ ਉਵੇਂ ਹੁੰਦਾ, ਤੇ ਬੰਦੇ ਘਬਰਾਹਟ 'ਚ ਪੈ ਜਾਂਦੇ ਆ। ਹੁਣ ਵੀ ਇਹ ਇਹੋ ਜਿਹਾ ਕੁਛ ਹੀ ਇਹ ਸਲੇਨੀਅਮ ਵਾਲਾ ਕਰਿਆ ਹੋਇਆ, ਕਿਉਂਕਿ ਐਤਕੀ ਕਣਕ ਦਾ ਰੇਟ ਤਿੰਨ ਹਜ਼ਾਰ ਜਾਣਾ ਜਦੋਂ ਸਟੋਰ ਹੋ ਗਈ, ਤੇ ਇਹੋ ਜਿਹੀ ਘਬਰਾਹਟ ਬਣਾ ਕੇ ਵੀ ਜ਼ਿਮੀਂਦਾਰ ਵੇਚ ਜੇ ਇਹੋ ਜਿਹੀਆਂ ਕਰਤੂਤਾਂ ਕਰਦੇ ਆ। ਤੇ ਪੰਜਾਬ ਦੇ ਵਿੱਚ ਜੇ ਸਲੇਨੀਅਮ ਵਧਿਆ ਤਾਂ ਉਹਦੀ ਜ਼ਿੰਮੇਵਾਰ ਕੌਣ ਆ ਬਈ? ਅਸੀਂ ਇਹਨੇ ਸਾਨੂੰ ਨਹਿਰੀ ਪਾਣੀ ਦਿਓ, ਜ਼ਮੀਨ ਦੇ ਵਿੱਚ ਸਲੇਨੀਅਮ ਹੋਊਗਾ ਕਿਤੇ ਕਿਤੇ ਏਰੀਆ 'ਚ ਹੈਗਾ ਉਹ ਸਲੇਨੀਅਮ ਜ਼ਮੀਨ ਦੀ ਧਰਤੀ 'ਚੋਂ। ਜਦੋਂ ਤੁਸੀਂ ਸਾਡਾ ਨਹਿਰੀ ਪਾਣੀ ਲੁੱਟ ਕੇ ਰਾਜਸਥਾਨ ਨੂੰ ਸਿੱਟੀ ਜਾਂਦੇ ਆ, ਤੇ ਫਿਰ ਉਹ ਸਾਡੇ ਪਾਣੀ ਦਾ ਨੁਕਸਾਨ ਜਿਹੜਾ ਹੋਇਆ ਉਹਦਾ ਜ਼ਿੰਮੇਵਾਰ ਕੌਣ ਆ? ਕੇਂਦਰ ਸਰਕਾਰ ਜ਼ਿੰਮੇਵਾਰ ਆ। ਇਹ ਗੱਲ ਕਿਸੇ ਨੇ ਨਹੀਂ ਕਰਨੀ, ਕਿਸੇ ਸਾਡੇ ਲੀਡਰ ਨੇ ਨਹੀਂ ਕਰਨੀ। ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਇੱਕ ਹਾਈ ਪਾਵਰਡ ਕਮੇਟੀ ਬਣਾਉਂਦੇ, ਜਾਂਚ ਕਰਨ ਜਾਣ ਉੱਥੇ ਵੀ ਭਾਈ ਪੰਜਾਬ ਦੀ ਕਣਕ ਨਾਲ ਗੰਜੇ ਹੋਏ ਆ ਤੁਸੀਂ। ਪੰਜਾਬ 'ਚ ਤਾਂ ਗੰਜੇ ਹੋਏ ਨਾ, ਪੰਜਾਬ 'ਚ ਤਾਂ ਵਾਲ ਲੱਥੇ ਨਾ ਜਿਹੜੇ ਸਦੀਆਂ ਤੋਂ ਖਾਈ ਜਾਂਦੇ ਆ। ਤੁਸੀਂ ਹਿੰਦੁਸਤਾਨ 'ਚ ਗੇੜਾ ਮਾਰੋ, ਅੱਜ ਵੀ ਪੰਜਾਬੀਆਂ ਦੀ ਸਿਹਤ ਪੰਜਾਬ ਵਾਲਿਆਂ ਦੇ ਮੁਕਾਬਲੇ 'ਚ ਨਹੀਂ ਆਉਂਦਾ ਕੋਈ ਵੀ ਬੰਦਾ। ਤੁਸੀਂ ਬਿਹਾਰ 'ਚ ਜਾਓ, ਉੱਧਰ ਜਾਓ, ਉਹਨਾਂ ਦੇ ਹਾਲਾਤ ਵੇਖੋ, ਉਹਨਾਂ ਦੀਆਂ ਸ਼ਕਲਾਂ ਵੇਖੋ ਬੰਦਿਆਂ ਦੀਆਂ, ਵੀ ਉਹ ਇੱਥੇ ਕਣਕ ਖਾਂਦੇ ਆ ਨਾ ਆਪਾਂ, ਆਹੀ ਕਣਕ ਖਾਂਦੇ ਆ, ਇਹੀ ਦੁੱਧ ਪੀਂਦੇ ਆ, ਇੱਥੋਂ ਪੈਦਾ ਹੋਈ ਫਸਲ ਖਾਂਦੇ ਆ ਯਾਰ, ਇੱਥੋਂ ਦੀਆਂ ਸਬਜ਼ੀਆਂ ਖਾਂਦੇ, ਇੱਥੋਂ ਦੇ ਆਲੂ ਖਾਂਦੇ ਆ, ਸਿਹਤ 'ਚ ਕਿਉਂ ਤਗੜੇ ਆ? ਵੱਖਰੀ ਗੱਲ ਆ ਵੀ ਜਿਹੜੀਆਂ ਸਾਡੇ ਹੁਣ ਹੈਲਥ ਇਸ਼ੂਜ਼ ਆਏ ਆ, ਉਹ ਆਏ ਆ ਕਿਉਂਕਿ ਆਪਾਂ ਕੰਮ ਤੋਂ ਘਟੇ ਵੇ ਆ, ਹੈਲਥ ਐਕਸਰਸਾਈਜ਼ ਨਹੀਂ ਕਰਦੇ।
ਸੋ ਇਹੋ ਜਿਹੇ ਜਿਹੜੇ ਪ੍ਰੋਪੇਗੰਡਿਆਂ ਤੋਂ ਮੈਂ ਚੈਨਲਾਂ ਨੂੰ ਵੀ ਕਹਿਣਾ, ਨਾ ਪੰਜਾਬ ਦਾ ਖਾ ਕੇ ਪੰਜਾਬ ਨੂੰ ਬਦਨਾਮ ਕਰੋ, ਤੇ ਸਰਕਾਰ ਨੂੰ ਵੀ ਕਹਿਣਾ ਕਿ ਇਹੋ ਜਿਹੀਆਂ ਸਾਜ਼ਿਸ਼ਾਂ ਵਿੱਚ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੁੰਦਾ, ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਹੋ ਰਹੀਆਂ ਪੰਜਾਬ ਨਾਲ, ਉਹ ਤੇ ਧਿਆਨ ਦੇਵੇ ਤੇ ਨਹਿਰੀ ਪਾਣੀ ਵੱਧ ਤੋਂ ਵੱਧ ਪੰਜਾਬ ਨੂੰ ਦਿੱਤਾ ਜਾਵੇ। ਇਹ ਇਹ ਤਾਂ ਆਪਣਾ ਜਿਹੜਾ ਹੈਗਾ, ਇਹ ਇਹੋ ਜਿਹੀਆਂ ਪ੍ਰੋਬਲਮਸ ਵੀ ਨਹੀਂ ਆਉਣਗੀਆਂ। ਪਹਿਲੀ ਗੱਲ, ਸਲੇਨੀਅਮ ਨਹੀਂ ਹੈਗਾ ਵੱਧ ਪੰਜਾਬ ਦੀਆਂ ਕਣਕਾਂ 'ਚ, ਤੇ ਸਲੇਨੀਅਮ ਜ਼ਰੂਰੀ ਤੱਤ ਆ, ਇਹ ਤੁਸੀਂ ਚੈੱਕ ਕਰ ਲਓ, ਉੱਥੇ ਹੋ ਸਕਦਾ ਡੈਫੀਸ਼ੀਐਂਸੀ ਨਾ ਕਿਤੇ ਹੋਰ ਕਾਹੇ ਦੀ ਆਈ ਵੀ ਹੋਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।